ਨਿਊਯਾਰਕ ਵਿੱਚ ਟਰੱਕ ਹੇਠ ਕੁਚਲ ਕੇ ਗੰਭੀਰ ਰੂਪ ਵਿੱਚ ਜ਼ਖਮੀ ਕੀਤੇ ਗਏ ਸਿੱਖ ਨੌਜਵਾਨ ਨੂੰ ਅੱਤਵਾਦੀ ਕਹਿ ਕੇ ਬੁਲਾਇਆ ਗਿਆ ਸੀ। ਪੀੜਤ ਦੀ ਪਤਨੀ ਨੇ ਅਮਰੀਕਾ ਸਰਕਾਰ ਕੋਲ ਇਨਸਾਫ ਦੀ ਮੰਗ ਕੀਤੀ ਹੈ। ਫਿਲਹਾਲ ਪੀੜਤ ਸੰਦੀਪ ਸਿੰਘ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ। ਘਟਨਾ 30 ਜੁਲਾਈ ਦੀ ਹੈ। ਉਸ ਵੇਲੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੀਸੀਟੀਵੀ ਕੈਮਰੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਸਨ। 30 ਫੁੱਟ ਤੱਕ ਇਸ ਨੌਜਵਾਨ ਨੂੰ ਖਦੇੜਿਆ ਗਿਆ ਸੀ। ਕਿਸੇ ਗੱਲ ਨੂੰ ਲੈ ਕੇ ਆਪਸੀ ਟਕਰਾਅ ਹੋਇਆ ਅਤੇ ਹੁਣ ਗੱਲ ਸਾਹਮਣੇ ਆਈ ਹੈ ਕਿਉਂਕਿ ਇਸ ਵਿਅਕਤੀ ਜਿਸ ਨੂੰ ਕਿ ਖਦੇੜਿਆ ਗਿਆ ਸੀ, ਸੰਦੀਪ ਨਾਮਕ ਸਿੱਖ ਜਿਸ ਨੂੰ ਖਦੇੜਿਆ ਗਿਆ ਸੀ, ਉਸ ਦੀ ਪਤਨੀ ਨੇ ਇਹ ਦਾਅਵਾ ਕੀਤਾ ਕਿ ਉਸ ਨੂੰ ਅੱਤਵਾਦੀ ਕਹਿ ਕੇ ਬੁਲਾਇਆ ਗਿਆ ਸੀ, ਜਿਸ ਤੋਂ ਬਾਅਦ ਸਰਕਾਰ ਤੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਨੌਜਵਾਨ ਤੇ ਨਸਲੀ ਟਿੱਪਣੀ ਕਰਨ ਤੋਂ ਉਸ ਨੂੰ ਗੱਡੀ ਨਾਲ ਦਰੜਿਆ ਗਿਆ ਸੀ ਅਤੇ 30 ਫੁੱਟ ਤੱਕ ਟਰੱਕ ਡਰਾਈਵਰ ਇਸ ਸਿੱਖ ਨੌਜਵਾਨ ਨੂੰ ਘੜੀਸਦਾ ਰਿਹਾ। ਸੰਦੀਪ ਦੀ ਪਤਨੀ ਪ੍ਰਭਪ੍ਰੀਤ ਕੌਰ ਅਤੇ ਸਿੱਖ ਭਾਈਚਾਰੇ ਨੇ ਅਮਰੀਕਾ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਨੂੰ ਹੇਟ ਕ੍ਰਾਈਮ ਮੰਨ ਕੇ ਜਾਂਚ ਕਰਵਾਈ ਜਾਏ। ਨਿਊਯਾਰਕ ਪੁਲਿਸ ਅਤੇ FBI ਤੋਂ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ ਤੇ ਮੰਗ ਮਨਵਾਉਣ ਦੇ ਲਈ ਰਾਈਟਸ ਗਰੁੱਪ ਸਿੱਖ ਕੋਲੀਏਸ਼ਨ ਨੇ ਨਿਊਯਾਰਕ ਵਿੱਚ ਰੈਲੀ ਵੀ ਕੱਢੀ ਹੈ।